ਵੈਪਨਸ ਇਸ ਟਾਈਪ ਦੇ ਨੇ ਵੀ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਦਿੱਲੀ ਸੇਫ ਹੈ। ਪੋਜੀਸ਼ਨ ਇਦਾਂ ਦੀ ਹੈ, ਜੋ ਰੇਂਜ ਹੈ ਉਹਨਾਂ ਦੇ ਵੈਪਨਸ ਦੀ, ਉਹ ਦਿੱਲੀ ਵੀ ਉਹਨਾਂ ਦੇ ਬਿਲਕੁਲ ਨਿਸ਼ਾਨੇ ਤੇ ਹੈ।
ਤਾਂ ਸ਼ੇਅਰ ਮਾਰਕੀਟ ਤੇ ਵੀ ਇਹਦਾ ਇਫੈਕਟ ਦੇਖਣ ਨੂੰ ਮਿਲੂ?
ਅ, ਸਰ, ਸ਼ੇਅਰ ਮਾਰਕੀਟ ਤੇ ਤਾਂ ਬਹੁਤ ਬੜਾ ਇਫੈਕਟ ਆਉਂਦਾ ਇਸ ਚੀਜ਼ ਦਾ, ਕਿਉਂਕਿ ਜਿੰਨਾ ਫੋਰਨ ਇਨਵੈਸਟਰ ਹੈ ਨਾ ਜੀ, ਜਿੰਨਾ ਸ਼ੇਅਰ ਮਾਰਕੀਟ 'ਚ ਉਹਨਾਂ ਦਾ ਇਨਵੈਸਟਮੈਂਟ, ਉਹਨਾਂ ਦਾ ਪਰਪਸ ਸਿਰਫ ਪ੍ਰੋਫਿਟ ਅਰਨ ਕਰਨਾ ਹੈ ਜੀ। ਵਾਰ ਦੇ ਟਾਈਮ ਕੋਈ ਕਿਸੇ ਕੰਟਰੀ ਨਾਲ ਜਦੋਂ ਹੁੰਦੀ ਹੈ, ਤਾਂ ਉਸ ਟਾਈਮ ਉਹ ਕੰਟਰੀ ਦੀ ਜਿਹੜੀ ਡੈਫੀਸ਼ਿਟ ਸਾਈਡ ਤੇ ਰਿਡਿਊਸਿੰਗ ਆਪਾਂ ਕਹਿ ਸਕਦੇ ਹਾਂ, ਜਿਹੜੀ ਉਹਦੀ ਗਰੋਥ ਹੁੰਦੀ ਹੈ। ਜਿਸ ਕੰਟਰੀ ਦੀ ਗਰੋਥ ਹੀ ਰਿਡਿਊਸਿੰਗ ਹੈ, ਉੱਥੇ ਕੋਈ ਪੈਸਾ ਕਿਉਂ ਲਗਾਏਗਾ? ਗੋਲਡ ਇੱਕ ਇਦਾਂ ਦਾ ਇਨਵੈਸਟਮੈਂਟ ਹੈ ਜਾਂ ਇਦਾਂ ਦਾ ਪ੍ਰੋਡਕਟ ਹੈ ਜਿਹਨੂੰ ਤੁਸੀਂ ਬੜਾ ਈਜ਼ੀਲੀ ਕਿਤੇ ਵੀ ਕੈਰੀ ਕਰ ਸਕਦੇ ਹੋ। ਸਪੈਸ਼ਲੀ ਜਿਹੜੇ ਇਦਾਂ ਦੇ ਸਰਕਮਸਟੈਂਸਸ ਹੁੰਦੇ ਨੇ, ਉੱਥੇ ਗੋਲਡ ਦਾ ਪ੍ਰਾਈਸ ਹਮੇਸ਼ਾ ਇਨਕਰੀਜ਼ ਹੀ ਹੁੰਦਾ। ਸ਼ੇਅਰ ਮਾਰਕੀਟ ਤੁਹਾਡੀ ਡਿਕਰੀਜ਼ ਹੋ ਜਾਏਗੀ, ਕੰਟਰੀ ਦੀ ਗਰੋਥ ਡਿਕਰੀਜ਼ ਹੋ ਜਾਏਗੀ, ਬਟ ਗੋਲਡ ਤੇ ਕੋਈ ਬਹੁਤ ਜ਼ਿਆਦਾ ਇੰਪੈਕਟ ਨਹੀਂ ਆਉਂਦਾ। ਕਿਸੇ ਕੋਲੇ ਦਸ ਲੱਖ ਰੁਪਏ ਕੈਸ਼ ਪਿਆ ਜਾਂ ਪੰਜ ਲੱਖ ਰੁਪਏ ਪਿਆ, ਉਹ ਇੰਸਟੈਡ ਆਫ ਕੈਸ਼ ਲੈ ਕੇ ਜਾਣ ਨੂੰ ਗੋਲਡ ਕਿਤੇ ਲਿਜਾਣਾ ਉਹਨੂੰ ਈਜ਼ੀ ਵੀ ਹੈ ਤੇ ਪ੍ਰੈਫਰੇਬਲ ਵੀ ਹੈ ਉਹਦੇ ਲਈ।
ਸਤਿ ਸ਼੍ਰੀ ਅਕਾਲ ਜੀ, Mitti ਚੈਨਲ ਨਾਲ ਜੁੜ ਚੁੱਕੇ ਤੁਸੀਂ, ਮੈਂ ਹਾਂ ਗੁਰਦੀਪ ਸਿੰਘ ਲੰਮੇ। ਜਿਸ ਤਰੀਕੇ ਨਾਲ ਤੁਸੀਂ ਖਬਰਾਂ ਦੇਖ ਰਹੇ ਹੋਵੋਗੇ ਕਿ ਭਾਰਤ ਅਤੇ ਪਾਕਿਸਤਾਨ ਦੇ ਦਰਮਿਆਨ ਅ, ਜਿਹੜਾ ਲਗਾਤਾਰ ਐਲਓਸੀ ਦੇ ਉੱਤੇ ਗੋਲੀਬਾਰੀ ਹੋ ਰਹੀ ਹੈ ਔਰ ਨਿਊਜ਼ ਲਗਾਤਾਰ ਚੱਲ ਰਹੀਆਂ ਨੇ ਵੀ ਕਿਸ ਤਰੀਕੇ ਦੇ ਨਾਲ ਭਾਰਤ ਪਾਕਿਸਤਾਨ ਨੂੰ ਕਰੜਾ ਜਵਾਬ ਜਿਹੜਾ ਦੇ ਵੀ ਰਿਹਾ। ਲੇਕਿਨ ਇਸ ਦੇ ਨਾਲ ਭਾਰਤ ਦੇ ਉੱਤੇ ਕੀ ਇਫੈਕਟ ਪੈਣ ਵਾਲਾ ਹੈ ਟ੍ਰੇਡ ਦੇ ਵਿੱਚ ਜਾਂ ਫਿਰ ਹੋਰ ਪ- ਜਿਹੜੀ ਪਬਲਿਕ ਹੈ ਇੰਡੀਆ ਦੀ, ਉਸ ਦੇ ਉੱਤੇ ਕੀ ਇਫੈਕਟ ਪੈਣ ਵਾਲਾ ਹੈ, ਇਸ ਦੇ ਬਾਰੇ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਇਸ ਵੇਲੇ ਐਡਵੋਕੇਟ ਧਰਮਪਾਲ ਬਿੰਦਰਾ ਜੀ ਮੌਜੂਦ ਨੇ। ਸਰ, ਸਵਾਗਤ ਹੈ ਜੀ ਤੁਹਾਡਾ ਬਹੁਤ ਬਹੁਤ।
Thank you sir, thank you ਜੀ।
ਅ, ਸਰ, ਜਿਸ ਤਰੀਕੇ ਦੇ ਨਾਲ ਦੇਖਿਆ ਜਾ ਰਿਹਾ ਕਿ ਭਾਰਤ ਅਤੇ ਪਾਕਿਸਤਾਨ ਦੇ ਦਰਮਿਆਨ ਬਹੁਤ ਕੁਝ ਹੋ ਰਿਹਾ ਹੈ ਨਾ, ਐਲਓਸੀ ਦੇ ਉੱਤੇ ਗੋਲੀਬਾਰੀ ਹੋ ਰਹੀ ਹੈ, ਡਰੋਨ ਛੱਡੇ ਜਾ ਰਹੇ ਨੇ, ਭਾਰਤ ਵੀ ਲਗਾਤਾਰ ਜਵਾਬ ਦੇ ਰਿਹਾ ਹੈ ਉਸ ਕਾਰਵਾਈ ਦਾ ਜੋ ਪਾਕਿਸਤਾਨ ਕਰ ਰਿਹਾ, ਤਾਂ ਇਸ ਦੇ ਟ੍ਰੇਡ ਦੇ ਉੱਤੇ ਕਿੱਦਾਂ ਇਫੈਕਟ ਪੈ ਸਕਦਾ ਹੈ?
ਟ੍ਰੇਡ ਤੇ ਸਰ ਕਾਫੀ ਮੇਜਰ ਇਫੈਕਟ ਇਸ ਚੀਜ਼ ਦਾ ਆ ਰਿਹਾ। ਅ, ਉਹਦੇ 'ਚ ਕਈ ਪੁਆਇੰਟਸ ਆਪਣੇ ਆ ਜਾਂਦੇ ਨੇ ਜਿਹੜੇ ਕਿ ਇਫੈਕਟ ਕਰਦੇ ਨੇ ਟ੍ਰੇਡ ਨੂੰ। ਫਸਟ ਆਫ ਆਲ ਤਾਂ ਆਪਣੀ ਮੂਵਮੈਂਟਸ ਆਫ ਗੁੱਡਸ ਹੀ ਰੁਕ ਜਾਂਦੀਆਂ ਨੇ। ਜਿਹੜੀ ਵੀ ਇੱਕ ਅ, ਕੋਈ ਵੀ ਬਿਜ਼ਨਸਮੈਨ ਹੈ, ਉਹਦਾ ਅਗਰ ਉਹ ਪ੍ਰੋਡਕਸ਼ਨ ਕਰ ਰਿਹਾ ਹੈ ਤੇ ਉਹ ਨੈਚੁਰਲੀ ਉਹਦੀ ਫੈਕਟਰੀ 'ਚ ਉਹ ਚੀਜ਼ ਸੇਲ ਲਈ ਮੂਵ ਹੋਏਗੀ ਤਾਂ ਉਹ ਤਾਂ ਹੀ ਪ੍ਰੋਡਕਸ਼ਨ ਨੂੰ ਕੰਟੀਨਿਊ ਰੱਖੇਗਾ ਜੀ। ਜਦ ਮੂਵਮੈਂਟਸ ਆਫ ਗੁੱਡਸ ਰੁਕ ਜਾਂਦੀ ਹੈ ਤਾਂ ਨੈਚੁਰਲੀ ਉਹ ਪ੍ਰੋਡਕਸ਼ਨ ਵੀ ਸਟਾਪ ਕਰ ਦੇਗਾ ਜੀ। ਪ੍ਰੋਡਕਸ਼ਨ ਅਗਰ ਰੁਕੇਗੀ ਤਾਂ ਨੈਚੁਰਲੀ ਉਹ ਇੰਡਸਟਰੀ ਦਾ ਬੜਾ ਮੇਜਰ ਲਾਸ ਹੁੰਦਾ ਜੀ, ਕਿਉਂਕਿ ਉਹਨੂੰ ਕੁਝ ਫਿਕਸ ਐਕਸਪੈਂਸਸ ਇੱਦਾਂ ਦੇ ਹੁੰਦੇ ਨੇ, ਬੈਂਕ ਇੰਟਰਸਟ ਹੋ ਗਿਆ, ਲੇਬਰ ਹੋ ਗਈ, ਸਟਾਫ ਦੀ ਸੈਲਰੀਜ਼ ਹੋ ਗਈ, ਉਹ ਉਹਨਾਂ ਨੂੰ ਪੇ ਕਰਨਾ ਹੀ ਪੈਂਦਾ ਜੀ।
ਤੇ ਉਹ ਜੇ ਉਹਦੀ ਪ੍ਰੋਡਕਸ਼ਨ ਰੁਕ ਗਈ ਤਾਂ ਉਹ ਫਿਰ ਉਹਦੇ ਲਈ ਇੱਕ ਬੜਾ ਐਡਵਰਸਲੀ ਅਫੈਕਟਡ ਉਹ ਹੁੰਦਾ ਜੀ ਇੰਡਸਟਰੀ ਦੇ ਵਿੱਚ ਜੀ।
ਇਹ ਇਹ ਜਿਵੇਂ ਇੰਡਸਟਰੀ ਦੇ ਵਿੱਚ ਗੱਲ ਕਰੀਏ ਤਾਂ ਇੰਟਰਨੈਸ਼ਨਲ ਟ੍ਰੇਡ ਬਹੁਤ ਜਿਹੜਾ ਮੰਨਿਆ ਜਾਂਦਾ ਹੈ ਕਿ ਭਾਰਤ ਦੇ ਵੱਲੋਂ ਐਕਸਪੋਰਟ ਵੀ ਕੀਤਾ ਜਾਂਦਾ ਹੈ, ਲੇਕਿਨ ਪ੍ਰੋਡਕਸ਼ਨ ਉਸਦੀ ਆਪਦੀ ਇੰਡੀਆ ਦੇ ਵਿੱਚ ਵੀ ਬਹੁਤ ਹੈ ਕਈ ਚੀਜ਼ਾਂ ਦੀ ਨਾ, ਇੰਪੋਰਟ ਵੀ ਬਹੁਤ ਅ, ਕੀਤਾ ਜਾਂਦਾ ਹੈ। ਤਾਂ ਇੰਪੋਰਟ ਅਤੇ ਐਕਸਪੋਰਟ ਦੀ ਗੱਲ ਕਰੀਏ, ਕਿੰਨੇ ਕੁ ਪਰਸੈਂਟ ਐਕਸਪੋਰਟ ਕੀਤਾ ਜਾਂਦਾ ਹੈ ਭਾਰਤ ਦੇ ਵੱਲੋਂ ਤੇ ਇੰਪੋਰਟ ਕਿੰਨਾ ਕੀਤਾ ਜਾਂਦਾ ਹੈ ਤੇ ਉਸ ਤੇ ਕੀ ਇਫੈਕਟ ਜਿਹੜਾ ਅ, ਪੈ ਸਕਦਾ ਹੈ?
ਹਾਂਜੀ ਸਰ। ਸਰ, ਜਿਹੜਾ ਸਾਡਾ ਓਵਰਆਲ ਜੀ ਡੀ ਪੀ ਦਾ ਐਕਸਪੋਰਟ ਹੈ ਸਾਡਾ, ਉਹ ਅਪਰੋਕਸੀਮੇਟ ਇੱਕੀ ਪੁਆਇੰਟ ਪਚਾਸੀ ਪਰਸੈਂਟ ਦੇ ਕਰੀਬ ਆਪਣਾ ਐਕਸਪੋਰਟ ਹੁੰਦਾ ਹੈ ਔਰ ਛੱਬੀ ਪਰਸੈਂਟ ਦੇ ਅ, ਕਰੀਬ ਜਿਹੜਾ ਇੰਪੋਰਟ ਹੈ ਸਾਡਾ ਜੀ। ਤੇ ਇਹ ਰੇਸ਼ੋ ਦੇ ਨਾਲ ਆਫ ਜੀ ਡੀ ਪੀ ਆਪਣੀ ਇਹ ਜਿਹੜਾ ਇਹ ਬਾਕੀ ਟਾਈਮ ਦੇ ਨਾਲ ਅਕੋਰਡਿੰਗ ਟੂ ਉਹ ਚੇਂਜ ਹੁੰਦਾ ਰਹਿੰਦਾ ਹੈ। ਅ, ਹਰ ਇਹ ਜਿਹੜਾ ਐਨੂਅਲ ਡਾਟਾ ਆਉਂਦਾ ਸਾਡਾ ਜਾਂ ਕੁਆਟਰਲੀ ਡਾਟਾ ਆਉਂਦਾ, ਉਹਦੇ 'ਚ ਕਈ ਵਾਰੀ ਐਕਸਪੋਰਟ ਇਨਕਰੀਜ਼ ਹੋ ਜਾਂਦਾ, ਕਈ ਵਾਰੀ ਡਿਕਰੀਜ਼ ਹੋ ਜਾਂਦਾ ਜੀ। ਅ, ਅੱਜ ਦੀ ਡੇਟ 'ਚ ਦੋਨੋਂ ਹੀ ਬੈਡਲੀ ਅਫੈਕਟਡ ਹੋ ਰਹੇ ਨੇ, ਇੰਪੋਰਟ ਵੀ, ਐਕਸਪੋਰਟ ਵੀ। ਉਹਦਾ ਰੀਜ਼ਨ ਵੀ ਅ, ਕਿਉਂਕਿ ਬਹੁਤ ਸਾਰੇ ਜਿਹੜੀ ਮੂਵਮੈਂਟਸ ਉਹ ਬੰਦ ਹੋਣ ਨਾਲ ਉਹ ਐਕਸਪੋਰਟ ਨਹੀਂ ਹੋ ਰਹੀਆਂ ਗੁੱਡਸ ਉਹਨਾਂ ਦੀਆਂ। ਐਕਸਪੋਰਟ ਨਹੀਂ ਹੋ ਰਹੀਆਂ ਤਾਂ ਨੈਚੁਰਲੀ ਐਕਸਪੋਰਟ ਵੀ ਨਹੀਂ ਹੋ ਰਹੀਆਂ। ਪੋਰਟ ਬੰਦ ਹੋ ਚੁੱਕੇ ਨੇ ਔਰ ਬਾਹਰਲੇ ਕੰਟਰੀ ਜਿਹੜਾ ਸਾਡਾ ਟ੍ਰੇਡ ਚੱਲ ਰਿਹਾ ਹੁੰਦਾ ਹੈ, ਉਹ ਇੱਕ ਰੈਗੂਲਰ ਚੱਲ ਰਿਹਾ ਹੁੰਦਾ। ਡਿਊਰਿੰਗ ਵਾਰ ਉਹ ਅਵਾਇਡ ਕਰਦੇ ਨੇ, ਉਹ ਉਸ ਜਗ੍ਹਾ ਤੋਂ ਪਰਚੇਜ਼ ਵੀ ਕਰਨਾ ਅਵਾਇਡ ਕਰਦੇ ਨੇ, ਸੇਲ ਵੀ ਅਵਾਇਡ ਕਰਦੇ, ਕਿਉਂਕਿ ਇਹ ਨਾ ਹੋਵੇ ਪੇਮੈਂਟ ਉਹ ਭੇਜ ਦੇਣ, ਉੱਥੋਂ ਮਾਲ ਹੀ ਨਾ ਆਵੇ, ਜਾਂ ਉੱਥੇ ਉਹ ਸੇਲ ਕਰ ਦੇਣ, ਉੱਥੋਂ ਪੇਮੈਂਟਸ ਨਾ ਆਵੇ ਉਹਨਾਂ ਦੀ। ਇਸ ਲਈ ਉਹ ਦੋਨੋਂ ਦੋਨੋਂ ਸਾਈਡ ਤੇ ਜਿਹੜਾ ਬੈਡਲੀ ਅਫੈਕਟਡ ਹੋ ਜਾਂਦਾ ਜੀ।
ਯਾਨੀ ਕਿ ਜੇ ਫੁੱਲ ਸਕੇਲ ਫੁੱਲ ਸਕੇਲ ਵਾਰ ਅਗਰ ਹੁੰਦੀ ਹੈ ਤਾਂ ਪੋਰਟਸ ਬੰਦ ਹੋਣਗੇ, ਤਾਂ ਉਸ ਤੋਂ ਬਾਅਦ ਇੰਪੋਰਟ ਨਹੀਂ ਕੁਛ ਹੋ ਸਕਦਾ, ਐਕਸਪੋਰਟ ਕੁਛ ਨਹੀਂ ਹੋ ਸਕਦਾ ਤੇ ਸਾਨੂੰ ਜਨਰਿਕ ਪ੍ਰੋਡਕਟਸ ਦੇ ਉੱਤੇ ਹੀ ਜਿਹੜਾ ਅ, ਰਹਿਣਾ ਪੈਣਾ ਹੈ।
ਹਾਂ, ਬਿਲਕੁਲ ਸਰ। ਇੰਡੀਜੀਨੀਅਸ ਪ੍ਰੋਡਕਟ ਜੋ ਸਾਡੇ ਚੱਲ ਰਹੇ ਨੇ, ਅਸੀਂ ਉਹਨਾਂ ਤੇ, ਬਟ ਕੁਛ ਇੱਕ ਪ੍ਰੋਡਕਟਸ ਇੱਦਾਂ ਦੇ ਵੀ ਹੈ ਨੇ ਇੰਡੀਆ ਜਿਹੜਾ ਕਿ ਅ, ਜਿੱਦਾਂ ਆਟੋ ਇੰਡਸਟਰੀ ਵਿੱਚ ਬਹੁਤ ਸਾਰੇ ਪ੍ਰੋਡਕਟਸ ਨੇ, ਉਹ ਅਸੀਂ ਡਿਪੈਂਡ ਹੀ ਫੋਰਨ ਇੰਡਸਟਰੀ 'ਤੇ ਕਰਨੇ ਆ ਜੀ। ਉਹ ਸਾਡੇ ਇੱਧਰ ਪ੍ਰੋਡਕਸ਼ਨ ਹੀ ਬਹੁਤ ਘੱਟ ਹੈ ਜੀ। ਉਹ ਉਹ ਉਹਨਾਂ ਚੀਜ਼ਾਂ ਦੇ ਸਾਡੇ ਐਡਵਰਸਲੀ ਅਫੈਕਟਡ ਹੋਏਗਾ ਸਾਡਾ ਜੀ ਜਿਹੜਾ ਕੰਟਰੀ ਹੈ।
ਜਿਵੇਂ ਫੂਡ ਪ੍ਰੋਡਕਸ਼ਨ ਦੀ ਗੱਲ ਕਰਦੇ ਹਾਂ, ਫੂਡ ਪ੍ਰੋਡਕਸ਼ਨ ਤਾਂ ਕਾਫੀ ਵਧੀਆ ਹੈ ਇੰਡੀਆ ਦਾ, ਤਾਂ ਉਹਦੇ ਵਿੱਚ ਵੀ ਇਫੈਕਟ ਜਿਹੜਾ ਇਸ ਦਾ ਦੇਖਣ ਨੂੰ ਮਿਲ ਸਕਦਾ ਹੈ ਬਾਅਦ 'ਚ?
ਫੂਡ ਪ੍ਰੋਡਕਸ਼ਨ ਦੇ ਅ, ਮਿਲੇਗਾ, ਲੇਕਿਨ ਜ਼ਿਆਦਾ ਨਹੀਂ ਮਿਲੇਗਾ ਜੀ, ਕਿਉਂਕਿ ਸਾਡੀ ਆਪਣੀ ਪ੍ਰੋਡਕਸ਼ਨ ਹੀ ਬਹੁਤ ਜ਼ਿਆਦਾ ਹੈਗੀ ਹੈ ਤੇ ਅਸੀਂ ਉਹ ਕੁਛ ਇੱਕ ਫੂਡ ਪ੍ਰੋਡਕਸ਼ਨ ਦੇ ਵਿੱਚ ਅਸੀਂ ਕਹਿ ਰਹੇ ਹਾਂ ਲਗਜ਼ਰੀ ਗੁੱਡਸ, ਅਸੀਂ ਕਈ ਵਾਰੀ ਜਿਹੜੀਆਂ ਲਗਜ਼ੀਰੀਅਸ ਉਹੀ ਆਈਟਮ ਸਾਡੇ ਲੋਕਲ ਵੀ ਹੈਗੀਆਂ ਨੇ। ਤੇ ਡਿਊਰਿੰਗ ਦਾ ਵਾਰ ਜਿਹੜਾ ਸਪੈਸ਼ਲੀ ਜਿਹੜੀਆਂ ਬਾਰਡਰ ਸਟੇਟ ਨੇ ਜਾਂ ਜਿਹੜੀਆਂ ਵਾਰ ਦੇ ਨਾਲ ਜ਼ਿਆਦਾ ਅਫੈਕਟਡ ਸਟੇਟ ਹੋ ਰਹੀਆਂ, ਉਹਨਾਂ ਨੂੰ ਕੋਈ ਜ਼ਿਆਦਾ ਫਰਕ ਨਹੀਂ ਪਏਗਾ ਉਹ, ਕਿਉਂਕਿ ਇੱਕ ਨਹੀਂ ਤਾਂ ਉਹਦਾ ਅ, ਜਿਹੜਾ ਪੈਰਲਲ ਕੋਈ ਦੂਸਰੀ ਚੀਜ਼ ਲੈ ਲੇਗਾ ਬੰਦਾ ਜੀ।
ਉਹ ਉਹ ਜ਼ਿਆਦਾ ਇਫੈਕਟ ਨਹੀਂ ਕਰੇਗਾ ਜੀ ਉਸ ਚੀਜ਼।
ਜਿਹੜੀ ਜਿੰਨੇ ਸਟੇਟਸ ਦੇ ਉੱਤੇ ਲਾਈਕ ਕਰ ਲੈਂਦੇ ਆਪਾਂ, ਜੰਮੂ ਕਸ਼ਮੀਰ ਹੋ ਗਿਆ, ਆਪਣਾ ਪੰਜਾਬ ਹੋ ਗਿਆ, ਨਾਲ ਰਾਜਸਥਾਨ ਹੋ ਗਿਆ, ਤਾਂ ਇਹ ਜ਼ਿਆਦਾ ਇਫੈਕਟ ਹੋ ਸਕਦਾ।
ਹਾਂਜੀ ਜੀ,
ਲੇਕਿਨ ਗੁਜਰਾਤ ਦਾ ਤਾਂ ਜਿਹੜਾ ਪੋਰਟ ਵੀ ਲੱਗਦਾ ਹੈ, ਫਿਰ ਨਾਲ ਉਸਦੇ ਬਾਰਡਰ ਵੀ ਲੱਗਦਾ ਹੈ, ਵੀ ਉਸ 'ਤੇ ਇਫੈਕਟ ਵੀ ਪੈ ਸਕਦਾ ਹੈ।
ਹਾਂ, ਗੁਜਰਾਤ 'ਚ ਪੈਂਦਾ ਨੈਚੁਰਲੀ ਇੱਕ, ਕਿਉਂਕਿ ਜਿਹੜੀ ਵਾਰ ਇੱਕ ਕੰਟਰੀ ਦੀ ਹੈ ਔਰ ਮੋਰ ਓਵਰ ਅੱਜ ਕੱਲ੍ਹ ਵੈਪਨਸ ਇਸ ਟਾਈਪ ਦੇ ਨੇ ਵੀ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਦਿੱਲੀ ਸੇਫ ਹੈ।
ਹੂੰ ਹੂੰ
ਪੋਜੀਸ਼ਨ ਇੱਦਾਂ ਦੀ ਹੈ, ਜੋ ਰੇਂਜ ਹੈ ਉਹਨਾਂ ਦੇ ਵੈਪਨਸ ਦੀ, ਉਹ ਦਿੱਲੀ ਵੀ ਉਹਨਾਂ ਦੇ ਬਿਲਕੁਲ ਨਿਸ਼ਾਨੇ 'ਤੇ ਹੈ। ਔਰ ਈਵਨ ਉਸ ਤੋਂ ਅੱਗੇ ਵੀ ਆਪਾਂ ਚਲੇ ਜਾਈਏ ਤਾਂ ਉੱਥੋਂ ਤੱਕ ਵੀ ਉਹ ਜਿਹੜੇ ਇੱਦਾਂ ਦੇ ਮਾਰੂ ਸ਼ਮਤਾ ਵਾਲੇ ਹਥਿਆਰ ਰੱਖਦੇ ਨੇ ਵੀ ਉਹ ਸਾਨੂੰ ਕਿਤੇ ਵੀ ਜਾ ਕੇ ਉਹ ਇਫੈਕਟ ਕਰ ਸਕਦੇ ਨੇ, ਅਤੇ ਅਸੀਂ ਸੇਫ ਨਹੀਂ ਕਹਿ ਸਕਦੇ।
ਹੂੰ
ਬਟ ਇਹ ਹੈ ਵੀ ਜਿਹੜੀਆਂ ਬਿਲਕੁਲ ਇਮੀਡੀਏਟ ਸਟੇਟ ਹੁੰਦੀਆਂ ਨੇ, ਉਹ ਜ਼ਿਆਦਾ ਅਫੈਕਟਡ ਹੁੰਦੀਆਂ ਨੇ, ਕਿਉਂਕਿ ਉਹ ਤਾਂ ਟਵੰਟੀ ਫੋਰ ਆਵਰ ਉਹਨਾਂ ਦੀ ਰੇਂਜ 'ਚ ਰਹਿੰਦੀਆਂ ਨੇ ਜੀ। ਉੱਥੇ ਉਹਨਾਂ ਨੂੰ ਸਪੈਸੀਫਿਕ ਅਟੈਕ ਕਰਨਾ ਪੈਂਦਾ, ਇਹ ਵਿਦਇਨ ਰੇਂਜ ਹੈ ਉਹਨਾਂ ਦੀ ਸਟੇਟ। ਕੋਈ ਵੀ ਸਿਟੀ ਪੰਜਾਬ ਦਾ, ਲੁਧਿਆਣਾ, ਜਲੰਧਰ, ਫਿਰੋਜ਼ਪੁਰ, ਉਹ ਬੜਾ ਈਜ਼ਲੀ ਟਾਰਗੇਟ ਹੈ ਉਹਨਾਂ ਲਈ, ਉਹ ਕਿਸੇ ਵੀ ਟਾਈਮ ਕਰ ਸਕਦੇ ਨੇ। ਬਟ ਦਿੱਲੀ ਨੂੰ ਅਟੈਕ ਕਰਨਾ ਜਾਂ ਕਿਸੇ ਹੋਰ ਦੂਰ ਵਾਲੀ ਸਟੇਟ ਨੂੰ, ਆਪਾਂ ਕਹਿ ਦਈਏ ਗੁਜਰਾਤ ਦੀ ਕਿਸੇ ਸਿਟੀ ਨੂੰ ਅਟੈਕ ਕਰਨਾ ਥੋੜ੍ਹਾ ਜਿਹਾ ਮੁਸ਼ਕਲ ਹੈ ਉਹਨਾਂ ਲਈ
ਅੱਛਾ, ਜਿਵੇਂ ਵਾਰ ਦੀ ਗੱਲ ਕਰਦੇ ਹਾਂ ਆਪਾਂ ਜਦੋਂ, ਤਾਂ ਫੁੱਲ ਸਕੇਲ ਵਾਰ ਜਦੋਂ ਹੁੰਦੀ ਹੈ ਤਾਂ ਜਿਹੜੀਆਂ ਬਾਰਡਰ ਸਟੇਟਸ ਨੇ ਉਹਨਾਂ ਦੇ ਉੱਤੇ ਜ਼ਿਆਦਾ ਇਫੈਕਟ ਪੈਂਦਾ। ਤੁਸੀਂ ਮੰਨਦੇ ਆ ਕਿ ਉਹ ਬਾਰਡਰਸ ਜਿਹੜੇ ਹੁੰਦੇ ਨੇ ਸਟੇਟਸ ਦੇ, ਉਹ ਵੀ ਸੀਲ ਹੋ ਜਾਂਦੇ ਨੇ, ਤਾਂ ਫਿਰ ਜਦੋਂ ਉੱਥੇ ਤੱਕ ਖਾਣਾ ਪਹੁੰਚਾਇਆ ਜਾਵੇ ਜਾਂ ਫਿਰ ਕੋਈ ਇਹੋ ਜਿਹੀ ਸਪਲਾਈ ਕੀਤੀ ਜਾਵੇ ਜਿਹਦੇ ਵਿੱਚ ਕਹਿੰਦੇ ਵੀ ਕੋਈ ਗੁੱਡਸ ਹੋ ਗਈਆਂ ਜਾਂ ਹੋਰ ਚੀਜ਼ਾਂ ਹੋ ਗਈਆਂ, ਤਾਂ ਉਹ ਵੀ ਰੁਕ ਜਾਂਦੀਆਂ ਨੇ, ਉਹ ਜਿਹੜੀਆਂ ਇੰਟਰ ਸਟੇਟਸ ਹੁੰਦੀਆਂ ਨੇ?
ਜੀ। ਨੈਚੁਰਲੀ ਮੂਵਮੈਂਟ ਆਫ ਗੁੱਡਸ ਆਪਾਂ ਪਹਿਲਾਂ ਹੀ ਪੁਆਇੰਟ ਡਿਸਕਸ ਕੀਤਾ। ਜਦੋਂ ਮੂਵਮੈਂਟਸ ਰੁਕ ਗਈ, ਕੁਛ ਇੱਕ ਆਈਟਮ ਸਾਡੀਆਂ ਹਰਿਆਣਾ ਤੋਂ ਮੂਵ ਹੁੰਦੀਆਂ, ਕੁਛ ਗੁਜਰਾਤ ਤੋਂ ਮੂਵ ਹੁੰਦੀਆਂ ਨੇ, ਉਹ ਨੈਚੁਰਲੀ ਉਹਨਾਂ ਦੀ ਸਕੇਅਰਸਿਟੀ ਹੁੰਦੀ ਹੈ ਕੁਛ ਨਾ ਕੁਛ, ਉਹ ਇੰਬੈਲੈਂਸਡ ਹੁੰਦਾ ਹੈ ਪਬਲਿਕ ਦੇ ਵਿੱਚ ਜਾ ਕੇ, ਡਿਮਾਂਡ ਵੱਧ ਜਾਂਦੀ ਉਹਨਾਂ ਚੀਜ਼ਾਂ ਦੀ, ਸਪਲਾਈ ਘੱਟ ਜਾਂਦੀ ਹੈ, ਉੱਥੇ ਫਿਰ ਬਲੈਕ ਮਾਰਕੀਟਿੰਗ ਵੀ ਸ਼ੁਰੂ ਹੋ ਜਾਂਦੀ ਹੈ ਜੀ। ਜਦੋਂ ਇੱਕ ਚੀਜ਼ ਦੀ ਅਵੇਲੇਬਿਲਟੀ ਦਸ ਹੈ ਜੀ, ਉਹਨੂੰ ਪਰਚੇਜ਼ ਕਰਨ ਵਾਲੇ ਸੌ ਬੰਦੇ ਬੈਠੇ ਨੇ, ਨੈਚੁਰਲੀ ਉਹ ਉਹਦੀ ਬਲੈਕ ਮਾਰਕੀਟਿੰਗ ਹੋਏਗੀ ਫਿਰ ਜੀ।
ਜੋ ਜੋ ਆਪਾਂ ਪਿਛਲੇ ਬੀਤੇ ਦਿਨਾਂ 'ਚ ਦੇਖਿਆ ਕਿ ਜਦੋਂ ਲੋਕਾਂ ਨੂੰ ਲੱਗਿਆ ਕਿ ਹਾਂ ਵਾਰ ਸ਼ੁਰੂ ਹੋਣ ਵਾਲੀ ਹੈ, ਤਾਂ ਉਹਨਾਂ ਨੇ ਹੋਲਡ ਕਰਨਾ ਸ਼ੁਰੂ ਕਰ ਦਿੱਤਾ ਉਸ ਚੀਜ਼ ਨੂੰ।
ਬਿਲਕੁਲ ਬਿਲਕੁਲ ਬਿਲਕੁਲ। ਇੱਕ ਆਪਾਂ ਆਲਰੇਡੀ ਇਹ ਚੀਜ਼ ਤਾਂ ਆਪਾਂ ਕੋਵਿਡ 'ਚ ਵੀ ਦੇਖ ਚੁੱਕੇ ਹਾਂ ਵੀ ਜਦੋਂ ਆਪਾਂ ਨੂੰ ਇਹ ਸੀ ਵੀ ਇਹ ਚੀਜ਼ ਹੁਣ ਮਿਲਣੀ ਨਹੀਂ ਹੈ, ਅਵੇਲੇਬਿਲਟੀ, ਉਹ ਆਪਾਂ ਕਿਸੇ ਵੀ ਕੀਮਤ 'ਤੇ ਉਹ ਚੀਜ਼ ਖਰੀਦੀ ਹੈ ਜੀ। ਦਸ ਰੁਪਏ ਚੀਜ਼ ਵਾਲੀ ਆਪਾਂ ਸੌ ਰੁਪਏ ਵੀ ਦਿੱਤੇ ਨੇ, ਪੰਜਾਹ ਰੁਪਏ ਵੀ ਦਿੱਤੇ ਨੇ, according to need of the person. ਉਹ ਉਹ ਫੈਕਟ ਤਾਂ ਉਹ ਚੀਜ਼ ਹੁੰਦੀ ਹੈ ਜੀ, ਜਦੋਂ ਅਵੇਲੇਬਿਲਟੀ ਘਟਦੀ ਹੈ ਕਿਸੇ ਚੀਜ਼ ਦੀ ਤਾਂ ਨੈਚੁਰਲੀ ਆਪਾਂ ਨੂੰ।
ਇਹ ਜਿਵੇਂ ਫੋਰਨ ਇਨਵੈਸਟਰਸ ਹੁੰਦੇ ਨੇ, ਜਦੋਂ ਫੋਰਨ ਇਨਵੈਸਟਰਸ ਇਨਵੈਸਟ ਕਰਦੇ ਨੇ ਕਿਸੇ ਦੇਸ਼ ਦੇ ਵਿੱਚ, ਲੇਕਿਨ ਜਦੋਂ ਵਾਰ ਹੁੰਦੀ ਹੈ ਤਾਂ ਉਹ ਪੈਰ ਪਿੱਛੇ ਕਰਨਾ ਸ਼ੁਰੂ ਕਰ ਦਿੰਦੇ ਆ, ਜਿਹੜੀ ਇਨਵੈਸਟਮੈਂਟ ਹੁੰਦੀ ਹੈ ਜਾਂ ਤਾਂ ਉਹਨੂੰ ਰੋਕ ਦਿੰਦੇ ਆ ਜਾਂ ਬਾਹਰ ਕੱਢ ਲੈਂਦੇ ਸਾਰਾ ਕੁਛ ਹੈ ਨਾ, ਤਾਂ ਸ਼ੇਅਰ ਮਾਰਕੀਟ 'ਤੇ ਵੀ ਇਹਦਾ ਇਫੈਕਟ ਦੇਖਣ ਨੂੰ ਮਿਲੂ?
ਹਾਂਜੀ ਸਰ, ਸ਼ੇਅਰ ਮਾਰਕੀਟ 'ਤੇ ਤਾਂ ਬਹੁਤ ਬੜਾ ਇਫੈਕਟ ਆਉਂਦਾ ਇਸ ਚੀਜ਼ ਦਾ, ਕਿਉਂਕਿ ਜਿੰਨਾ ਫੋਰਨ ਇਨਵੈਸਟਰ ਹੈ ਨਾ ਜੀ, ਜਿੰਨਾ ਸ਼ੇਅਰ ਮਾਰਕੀਟ 'ਚ ਉਹਨਾਂ ਦਾ ਇਨਵੈਸਟਮੈਂਟ, ਉਹਨਾਂ ਦਾ ਪਰਪਸ ਸਿਰਫ ਪ੍ਰੋਫਿਟ ਅਰਨ ਕਰਨਾ ਜੀ।
ਔਰ ਵਾਰ ਦੇ ਟਾਈਮ ਕੋਈ ਕਿਸੇ ਕੰਟਰੀ ਨਾਲ ਜਦੋਂ ਹੁੰਦੀ ਹੈ, ਤਾਂ ਉਸ ਟਾਈਮ ਉਹ ਕੰਟਰੀ ਦੀ ਜਿਹੜੀ ਡੈਫੀਸ਼ੀਟ ਸਾਈਡ 'ਤੇ ਰਿਡਿਊਸਿੰਗ ਆਪਾਂ ਕਹਿ ਸਕਦੇ ਹਾਂ ਜਿਹੜੀ ਉਹਦੀ ਗਰੋਥ ਹੁੰਦੀ ਹੈ। ਉਹ ਜਿਸ ਕੰਟਰੀ ਦੀ ਗਰੋਥ ਹੀ ਰਿਡਿਊਸਿੰਗ ਹੈ, ਉੱਥੇ ਕੋਈ ਪੈਸਾ ਕਿਉਂ ਲਗਾਏਗਾ, ਜਿਨ੍ਹਾਂ ਦਾ ਪਰਪਸ ਹੀ ਪ੍ਰੋਫਿਟ ਕਮਾਉਣਾ ਹੈ ਜੀ। ਇਸ ਲਈ ਜਿੰਨੀਆਂ foreign investment, F F I ਆਪਾਂ ਜਿਹਨੂੰ ਕਹਿੰਦੇ ਹਾਂ ਜੀ ਉਹਨਾਂ ਨੂੰ, ਉਹ ਸਾਰਾ ਟੋਟਲੀ ਸਟਾਪ ਕਰ ਦਿੰਦੇ ਨੇ ਜੀ। ਉਹ ਬਿਲਕੁਲ ਇਹਦੇ 'ਚ ਇਨਫਲੋ ਨਹੀਂ ਦਿੰਦੇ ਗੇ ਆਪਾਂ ਨੂੰ ਫੋਰਨ ਕਰੰਸੀ ਦਾ, ਅਤੇ ਉਹਦੇ ਨਾਲ ਨੈਚੁਰਲੀ ਜਦੋਂ ਇਨਫਲੋ ਨਹੀਂ ਹੋਏਗਾ ਪੈਸੇ ਦਾ, ਤਾਂ ਉਹ ਇੰਡਸਟਰੀ ਨੇ ਤਾਂ ਇਫੈਕਟ ਹੋਣਾ ਹੀ ਹੋਣਾ ਸੀ, ਕਿਉਂਕਿ ਸ਼ੇਅਰ ਮਾਰਕੀਟ ਵੀ ਅੱਜ ਦੀ ਡੇਟ 'ਚ ਇੱਕ ਇੰਡਸਟਰੀ ਬਣੀ ਪਈ ਪੂਰੀ ਫੁੱਲ ਫਲੈਜ। ਬੜੇ ਲੋਕ ਉੱਥੋਂ ਪੈਸੇ ਕਮਾਉਂਦੇ ਨੇ। ਉਹਦਾ ਪੈਸੇ ਐਕਚੁਅਲੀ ਤਾਂ ਹੀ ਉੱਥੋਂ ਕਮਾਏ ਜਾ ਰਹੇ ਨੇ ਵੀ ਪਰਚੇਜ਼ ਕਰਨ ਵਾਲੇ ਦਸ ਬੰਦੇ ਬੈਠੇ ਨੇ ਜੀ, ਸ਼ੇਅਰ ਇੱਕ ਹੈ, ਉਹ ਇੱਕ ਦੋ ਰੁਪਏ ਦਾ ਲੈਂਦਾ, ਦੂਜਾ ਪੰਜ ਰੁਪਏ ਦਾ ਲੈਂਦਾ, ਤੀਸਰਾ ਸੱਤ ਰੁਪਏ ਦਾ ਲੈਂਦਾ ਜੀ। ਉਹ ਨੈਚੁਰਲੀ ਰੇਟ ਤਾਂ ਹੀ ਉਹਦੇ ਵੱਧਦੇ ਨੇ ਜੀ। ਇੱਕ ਬੰਦੇ ਨੇ ਦੋ ਲੱਖ ਸ਼ੇਅਰ ਪਰਚੇਜ਼ ਕਰ ਲਿਆ ਜਾਂ ਦਸ ਲੱਖ ਸ਼ੇਅਰ, ਆਪਣੇ ਇੰਡੀਵਿਜੂਅਲ 'ਚ ਓਨੀ ਕਪੈਸਿਟੀ ਨਹੀਂ ਹੁੰਦੀ ਲੋਕਾਂ 'ਚ ਜਿੰਨੀ ਕਿ ਫਾਈਨੈਂਸ਼ੀਅਲ ਇੰਸਟੀਟਿਊਸ਼ਨ ਦੇ ਵਿੱਚ ਹੁੰਦੀ ਹੈ। ਉਹ ਉਸੇ ਰੀਜ਼ਨ ਕਰਕੇ ਉਹ ਫਿਰ ਗਰੋਥ ਹੁੰਦੀ ਜੀ ਸਾਰੀ ਸ਼ੇਅਰ ਮਾਰਕੀਟ ਦੀ।
ਇਹ ਤੁਸੀਂ ਜਿਵੇਂ ਸਾਰੇ ਲੋਕਾਂ ਦੇ ਰਿਕਾਰਡਸ ਜਿਹੜੇ ਦੇਖਦੇ ਹੋ, ਹਨਾ, ਚੈੱਕ ਕਰਦੇ ਹੋ, ਦੇਖ ਰੇਖ ਕਰਦੇ ਹੋ ਹਰ ਇੱਕ ਰਿਕਾਰਡ ਦੀ, ਤਾਂ ਤੁਸੀਂ ਹੁਣ ਇਹ ਮੰਨ ਸਕਦੇ ਹੋ ਕਿ ਸਾਡੇ ਦੇਸ਼ ਦੇ ਵਿੱਚ ਜਿਹੜੀ ਆਰਥਿਕ ਜਿਹੜੀ ਹੈਗੀ ਹੈ ਇਸ ਵੇਲੇ ਸਟੇਬਿਲਿਟੀ ਹੈਗੀ ਆ, ਵੀ ਆਰਥਿਕ ਤੌਰ 'ਤੇ ਮਜ਼ਬੂਤ ਹੈਗਾ, ਖਾਸ ਕਰ ਪੰਜਾਬ ਦੀ ਗੱਲ ਕਰ ਲੈਂਦੇ ਆਪਾਂ, ਵੀ ਬਹੁਤ ਮਜ਼ਬੂਤ ਹੈ, ਵੀ ਇਹ ਚੱਲ ਸਕਦਾ ਇਸ ਚੀਜ਼ ਨੂੰ?
ਸਰ, ਝੱਲਣ ਦੀ ਤਾਂ ਦੇਖੋ ਲਾਸ ਤਾਂ ਹੁੰਦਾ ਹੀ ਹੁੰਦਾ ਜੀ। ਜੰਗ ਦੇ ਵਿੱਚ ਕਦੀ ਆਪਾਂ ਇਹ ਨਹੀਂ ਕਹਿ ਸਕਦੇ। ਜਿੱਥੋਂ ਤੱਕ ਝੱਲਣ ਦੀ ਗੱਲ ਹੈ ਜੀ, ਉਹ ਕਿਉਂਕਿ ਸੈਂਟਰ ਗੌਰਮੈਂਟ ਇੱਕ ਸਟੇਟ ਦੇ ਇਸ ਟਾਈਮ ਨਾਲ ਖੜੋਂਦੀ ਹੈ ਜੀ, ਉਹ ਸਾਰਾ ਜਿਹੜਾ ਬੋਝ ਹੈ ਉਹ ਸਟੇਟ ਦਾ ਨਹੀਂ ਹੁੰਦਾ ਗਾ। ਠੀਕ ਹੈ, ਸਟੇਟ ਨੂੰ ਵੀ ਪ੍ਰੋਪੋਰਸ਼ਨੇਟਲੀ ਆਪਣੇ ਖਰਚਾ ਤਾਂ ਇਨਕਰੀਜ਼ ਹੁੰਦਾ ਹੀ ਹੈ ਜੀ ਉਹਨਾਂ ਦਾ, ਪਰ ਜਿਹੜਾ ਮੇਜਰ ਪੋਰਸ਼ਨ ਹੁੰਦਾ ਉਹਦੇ 'ਚ ਸੈਂਟਰ ਦੇ, ਪਰ ਸੈਂਟਰ ਵੀ ਤਾਂ ਅਲਟੀਮੇਟਲੀ ਕੰਟਰੀ ਦਾ ਹੀ ਲਾਸ ਹੈ। ਇੱਕ ਕੰਟਰੀ ਦਾ ਲਾਸ ਹੈ ਤਾਂ ਉਹ ਸਟੇਟਾਂ ਦਾ ਵੀ ਲਾਸ ਹੈ ਜੀ। ਸੈਂਟਰ ਅਗਰ ਸੋਲਿਡ ਹੈ ਤਾਂ ਸਟੇਟਾਂ ਵੀ ਸੋਲਿਡ ਰਹਿਣਗੀਆਂ, ਅਗਰ ਸੈਂਟਰ ਵੀਕ ਹੈ ਤਾਂ ਨੈਚੁਰਲੀ ਸਾਨੂੰ ਸਟੇਟਾਂ ਨੂੰ ਵੀ ਕੀ ਮਿਲੇਗਾ ਜੀ? ਉਹ ਲਾਸ ਓਵਰਆਲ ਹਰ ਬੰਦੇ ਦਾ ਹੈਗਾ ਜੀ, ਉਹ ਪੂਰੇ ਕੰਟਰੀ ਦਾ ਹੀ ਲਾਸ ਹੈ।
ਯਾਨੀ ਕਿ ਡਿਵੈਲਪਮੈਂਟ ਵੀ ਰੁਕ ਗਈ, ਪੈਸਾ ਵੀ ਰੁਕ ਗਿਆ, ਪ੍ਰੋਡਕਸ਼ਨ ਵੀ ਰੁਕ ਗਈ, ਤਾਂ ਫਿਰ ਇਹਦਾ ਮਤਲਬ ਭੁੱਖਮਰੀ ਜਿਹੜੀ ਆ ਪੈਦਾ ਹੋ ਸਕਦੀ ਹੈ, ਲੇਕਿਨ ਪ੍ਰੋਡਕਸ਼ਨ ਜਿਸ ਹਿਸਾਬ ਦੇ ਨਾਲ ਆਪਣੇ ਦੇਸ਼ ਦੀ ਹੈਗੀ ਆ ਤਾਂ ਉਹ ਥੋੜ੍ਹਾ ਬਹੁਤ ਚੱਲ ਸਕਦਾ ਹੈ ਹਾਲੇ। ਜਿਸ ਤਰੀਕੇ ਨਾਲ ਕਹਿੰਦੇ ਵੀ ਪਾਕਿਸਤਾਨ ਨਾਲ ਜਦੋਂ ਵੀ ਵਾਰ ਲੱਗੀ ਹੈ, ਕੁਝ ਦਿਨ ਦੀ ਵਾਰ ਲੱਗੀ ਹੈ, ਲੇਕਿਨ ਉਸ ਤੋਂ ਬਾਅਦ ਸਾਰਾ ਕੁਛ ਠੀਕ ਵੀ ਹੋਇਆ ਹੈ।
ਜੀ।
ਅਤੇ ਲੇਕਿਨ ਇਹ ਅਗਰ ਵੱਧ ਜਾਂਦੇ ਆ ਦਿਨ ਤਾਂ ਉਹਦੇ ਨਾਲ ਕੀ ਇਫੈਕਟ ਦੇਖਣ ਨੂੰ ਮਿਲ ਸਕਦਾ ਹੋਰ ਇਸ ਤੋਂ ਇਲਾਵਾ?
ਹੂੰ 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 ਸਰ, ਜਿਹੜੀ ਗੱਲ ਤੁਸੀਂ ਭੁੱਖਮਰੀ ਵਾਲੀ ਕਹਿ ਰਹੇ ਹੋ, I think ਆਪਣੇ ਤੇ ਉਹ ਪੋਜੀਸ਼ਨ ਨਹੀਂ ਆਏਗੀ, ਕਿਉਂਕਿ ਬੜੀ ਅੱਛੀ ਸੋਲਿਡ ਇਕੋਨਮੀ ਹੈ ਆਪਣੀ ਤੇ ਲੇਕਿਨ ਇਫੈਕਟ ਤਾਂ ਹੁੰਦਾ ਹੀ ਹੈ ਜੀ।
ਦੇਖੋ, ਅਰਬਾਂ ਰੁਪਏ ਦੇ ਜਿਹੜੇ ਵੈਪਨਸ ਨੇ, ਉਹ ਸਾਡੇ ਨਸ਼ਟ ਹੋ ਰਹੇ ਨੇ। ਅਲਟੀਮੇਟਲੀ ਤਾਂ ਉਹ ਕੰਟਰੀ 'ਤੇ ਇਫੈਕਟ ਆਉਣਾ ਸਾਰਾ ਜੀ। ਅਤੇ ਅਸੀਂ ਹਾਂ, ਨੈਚੁਰਲੀ ਉਸ ਤੋਂ ਬਾਅਦ ਜਦੋਂ ਬਾਈ ਕਰਨਾ, ਨੈਚੁਰਲੀ ਆਊਟਫਲੋ ਹੋਣਾ ਮਨੀ ਦਾ।
ਜਾਂ ਨਵੇਂ ਬਾਏ ਵੀ ਕਰਨੇ ਪੈਣੇ ਬਾਅਦ ਵਿੱਚ,
ਜਦੋਂ ਆਊਟਫਲੋ ਹੋਣਾ ਲੋਕਾਂ ਨੂੰ ਫਿਰ ਟੈਕਸਸ ਜ਼ਿਆਦਾ ਲੱਗਣਗੇ ਜਾਂ ਹੋਰ ਕਿਸੇ ਤਰੀਕੇ ਨਾਲ ਉਹ ਕਲੈਕਸ਼ਨਸ ਲੋਕਾਂ ਤੋਂ। ਅਲਟੀਮੇਟਲੀ ਗੌਰਮੈਂਟ ਕੋਲ ਜਿਹੜਾ ਪੈਸਾ ਲੋਕਾਂ ਦਾ ਹੀ ਹੈ ਜੀ, ਉਹ ਤੁਸੀਂ ਪੇ ਕਰਨਾ ਹੈ। ਜਿੰਨਾ ਸਪੋਜ਼ ਤੁਹਾਡਾ ਦਸ ਹਜ਼ਾਰ ਕਰੋੜ ਰੁਪਇਆ ਅਗਰ ਇਸ ਵਾਰ ਦੇ ਵਿੱਚ ਤੁਹਾਡਾ ਐਕਸਪੈਂਸਸ ਆ ਗਿਆ, ਤੁਹਾਨੂੰ ਦਸ ਲੱਖ ਕਰੋੜ ਦੇ ਬਾਅਦ ਚ ਵੈਪਨਸ ਪਰਚੇਸ ਕਰਨੇ ਪੈ ਗਏ, ਤੇ ਉਹ ਪੇ ਤਾਂ ਲੋਕਾਂ ਨੇ ਕਰਨਾ। ਉਹ ਹਾਂ, ਗੌਰਮੈਂਟ ਦਾ ਕੋਈ ਹੋਰ ਸੋਰਸ ਤਾਂ ਹੁੰਦਾ ਨਹੀਂ ਗਾ।
ਲੋਕਾਂ ਦੀ ਮਨੀ ਯੂਜ਼।
ਠੀਕ ਹੈ, ਲੋਨਸ ਲੈ ਲੈਂਦੇ, ਲੋਨਸ ਵੀ ਲੋਕਾਂ ਨੇ ਅਲਟੀਮੇਟਲੀ ਪੇ ਕਰਨੇ ਨੇ। ਗੌਰਮੈਂਟ ਨੇ ਕੋਈ ਆਪਣਾ ਬਿਜ਼ਨਸ ਤਾਂ ਹੁੰਦਾ ਨਹੀਂ ਗਾ ਗੌਰਮੈਂਟ ਦਾ ਜੀ। ਉਸ ਲਈ ਉਹ ਪੇ ਤਾਂ ਅਲਟੀਮੇਟਲੀ ਲੋਕ ਹੀ ਕਰਨਗੇ ਜੀ।
ਇਹ ਇੱਕ ਸਵਾਲ ਤੁਹਾਨੂੰ ਪੁੱਛਣਾ ਮੈਂ ਜ਼ਰੂਰ ਲਾਜ਼ਮੀ ਮੰਨਦਾ ਕਿ ਜਿਵੇਂ ਵਾਰ ਲੱਗਦੀ ਹੈ ਤਾਂ ਬਹੁਤ ਸਾਰੀ ਚੀਜ਼ਾਂ ਦੇ ਜਿਹੜੇ ਪ੍ਰਾਈਸਿਸ ਨੇ, ਉਹ ਜਾਂ ਤਾਂ ਬਿਲਕੁਲ ਘਟਦੇ ਆ ਜਾਂ ਵੱਧਦੇ ਨੇ। ਇੱਕ ਗੋਲਡ ਦੀ ਗੋਲਡ ਦੀ ਗੱਲ ਹੋਈ ਸੀ, ਸਾਡੀ ਜੁਐਲਰਸ ਦੇ ਨਾਲ ਗੱਲ ਹੋਈ ਤਾਂ ਉਹ ਕਹਿੰਦੇ ਵੀ ਗੋਲਡ ਦੇ ਪ੍ਰਾਈਸਿਸ ਘਟੇ ਨੇ, ਲੇਕਿਨ ਇਹਦਾ ਇਫੈਕਟ ਵੀ ਦੇਖਣ ਨੂੰ ਮਿਲ ਸਕਦਾ ਵੀ ਹੋਰ ਵੀ ਘਟ ਜਾਵੇ ਜਾਂ ਫਿਰ ਬਿਲਕੁਲ ਹੀ ਵੱਧ ਜਾਵੇ। ਵੀ ਇੱਦਾਂ ਵੀ ਹੁੰਦਾ ਵੀ ਗੋਲਡ ਦੇ ਪ੍ਰਾਈਸਿਸ ਬਿਲਕੁਲ ਹੀ ਡਾਊਨ ਆ ਜਾਣ ਜਾਂ ਬਿਲਕੁਲ ਹੀ ਹਾਈਪ ਕਰ ਜਾਣ?
ਡਾਊਨ ਆਉਣ ਦਾ ਇੱਦਾਂ ਦੀ ਪੋਜੀਸ਼ਨ ਦੇ ਵਿੱਚ ਚਾਂਸਸ ਬਹੁਤ ਘੱਟ ਹੁੰਦਾ ਜੀ ਗੋਲਡ ਦਾ, ਕਿਉਂਕਿ ਗੋਲਡ ਇੱਕ ਇੱਦਾਂ ਦਾ ਇਨਵੈਸਟਮੈਂਟ ਹੈ ਜਾਂ ਇੱਦਾਂ ਦਾ ਪ੍ਰੋਡਕਟ ਹੈ ਜਿਹਨੂੰ ਤੁਸੀਂ ਬੜਾ ਈਜ਼ਲੀ ਕਿਤੇ ਵੀ ਕੈਰੀ ਕਰ ਸਕਦੇ ਹੋ। ਸਪੈਸ਼ਲੀ ਜਿਹੜੇ ਇੱਦਾਂ ਦੇ ਸਰਕਮਸਟੈਂਸਸ ਹੁੰਦੇ ਨੇ, ਉੱਥੇ ਗੋਲਡ ਦਾ ਪ੍ਰਾਈਸ ਹਮੇਸ਼ਾ ਇਨਕਰੀਜ਼ ਹੀ ਹੁੰਦਾ। ਸ਼ੇਅਰ ਮਾਰਕੀਟ ਤੁਹਾਡੀ ਡਿਕਰੀਜ਼ ਹੋ ਜਾਏਗੀ, ਕੰਟਰੀ ਦੀ ਗਰੋਥ ਡਿਕਰੀਜ਼ ਹੋ ਜਾਏਗੀ, ਬਟ ਗੋਲਡ 'ਤੇ ਕੋਈ ਬਹੁਤ ਜ਼ਿਆਦਾ ਇੰਪੈਕਟ ਨਹੀਂ ਆਉਂਦਾ ਗਾ ਰੇਟਸ ਦਾ ਜੀ। ਥੋੜ੍ਹਾ ਬਹੁਤਾ ਟੈਂਪਰੇਰਲੀ ਹੋ ਜਾਂਦਾ ਅਤੇ ਕਿਉਂਕਿ ਉਹ ਲੋਕ ਇਹ ਇੱਦਾਂ ਦੇ ਟਾਈਮ 'ਚ ਬੜੀ ਇਹਨੂੰ ਸੇਫ ਇਨਵੈਸਟਮੈਂਟ ਸਮਝਦੇ ਨੇ। ਕਿਸੇ ਕੋਲੇ ਦਸ ਲੱਖ ਰੁਪਏ ਕੈਸ਼ ਪਿਆ ਜਾਂ ਪੰਜ ਲੱਖ ਰੁਪਏ ਪਿਆ, ਉਹ ਇੰਸਟੈਡ ਆਫ ਕੈਸ਼ ਲੈ ਕੇ ਜਾਣ ਨੂੰ ਗੋਲਡ ਕਿਤੇ ਲਿਜਾਣਾ ਉਹਨੂੰ ਈਜ਼ੀ ਵੀ ਹੈ ਅਤੇ ਪ੍ਰੈਫਰੇਬਲ ਵੀ ਹੈ ਉਹਦੇ ਲਈ ਉਹ। ਇਸ ਲਈ ਗੋਲਡ ਦਾ ਰੇਟਸ ਜੇ ਆਪਾਂ ਕਹੀਏ ਵੀ ਬਹੁਤ ਜ਼ਿਆਦਾ ਡਾਊਨ ਆ ਜਾਏਗਾ, ਉਹ ਪੋਸੀਬਲ ਨਹੀਂ। ਹੋਰ
ਜਿਵੇਂ ਜਿਵੇਂ ਪਾਕਿਸਤਾਨ ਦੀ ਜੀ ਡੀ ਪੀ ਦੀ ਗੱਲ ਕਰਦੇ ਆ, ਬਹੁਤ ਘੱਟ ਹੈ ਆਪਣੇ ਨਾਲੋਂ ਤਾਂ।
ਹਾਂਜੀ
ਅਗਰ ਮੰਨ ਲਓ ਫੁੱਲ ਸਕੇਲ ਵਾਰ ਜਿਹੜੀ ਲੱਗਦੀ ਹੈ ਤਾਂ ਉਸ ਤੋਂ ਬਾਅਦ ਕਿੰਨੇ ਕੁ ਸਾਲ ਪਿੱਛੇ ਜਾ ਸਕਦਾ ਦੇਸ਼, ਫਿਰ ਉਸ ਨੂੰ ਗਰੋਥ ਕਰਨ ਦੇ ਲਈ ਕਿੰਨਾ ਕੁ ਚਿਰ ਲੱਗ ਸਕਦਾ ਤੁਹਾਡੇ ਹਿਸਾਬ ਦੇ ਨਾਲ?
ਸਰ, ਇਹ ਇਸ ਚੀਜ਼ 'ਤੇ ਡਿਪੈਂਡ ਕਰੇਗਾ ਵੀ ਵਾਰ ਆਪਣੀ ਕਿੱਥੋਂ ਤੱਕ ਚੱਲਦੀ ਹੈ ਜੀ। ਕਈ ਵਾਰੀ ਕੀ ਹੁੰਦਾ ਵੀ ਦੋ ਕੰਟਰੀਜ਼ ਜਦੋਂ ਦੇਖਦੇ ਨੇ ਸਾਡਾ ਬਹੁਤ ਜ਼ਿਆਦਾ ਲੋਸ ਹੋ ਰਿਹਾ, ਉਹ ਇਮੀਡੀਏਟਲੀ ਕਿਸੇ ਇੱਕ ਪਲੇਟਫਾਰਮ 'ਤੇ ਆ ਕੇ ਐਗਰੀਮੈਂਟ ਦੀ ਸੋਚਦੇ ਨੇ ਵੀ ਅਸੀਂ ਇਹ ਲੋਸ ਬਹੁਤ ਜ਼ਿਆਦਾ ਸਾਡੇ ਕੋਲ ਬੀਅਰੇਬਲ ਨਹੀਂ ਹੈ। ਕਈ ਵਾਰੀ ਕੀ ਹੁੰਦਾ ਵੀ ਕੋਈ ਕੰਟਰੀ ਦੂਸਰੇ ਸਪੋਰਟ 'ਤੇ ਆ ਜਾਂਦਾ ਜੀ, ਉੱਥੇ ਫਿਰ ਉਹ ਵਾਰ ਬਹੁਤ ਲੰਬੀ ਚਲੀ ਜਾਂਦੀ ਹੈ ਜੀ। ਆਪਾਂ ਐਗਜ਼ਾਮਪਲ ਲਈਏ ਰੂਸ ਅਤੇ ਯੂਕਰੇਨ ਦੀ। ਯੂਕਰੇਨ ਇੱਕ ਬੜਾ ਛੋਟਾ ਜਿਹਾ ਦੇਸ਼ ਹੈ, ਲੇਕਿਨ ਰਸ਼ੀਆ ਬਹੁਤ ਬੜਾ ਹੈਗਾ। ਈਵਨ then ਇੱਕ ਸਾਲ ਤੋਂ ਉੱਪਰ ਹੋ ਗਿਆ ਜੀ ਅਤੇ ਉਹ ਯੂਕਰੇਨ ਨੂੰ ਹਰਾ ਨਹੀਂ ਪਾਇਆ ਅੱਜ ਤਾਈਂ। ਉਹਦਾ ਰੀਜ਼ਨ ਵੀ ਯੂਕਰੇਨ ਦੀ ਸਪੋਰਟ 'ਤੇ ਕਾਫੀ ਕੰਟਰੀਜ਼ ਆ ਗਏ। ਉਹ ਡਾਇਰੈਕਟ ਇਨਡਾਇਰੈਕਟ ਉਹਨਾਂ ਨੂੰ ਸਪੋਰਟ ਕੀਤੀ ਜਾਂਦੇ ਨੇ ਵੀ ਤੁਸੀਂ ਕੋਈ ਗੱਲ ਨਹੀਂ ਜੀ, ਲੜੋ, ਅਸੀਂ ਤੁਹਾਡੇ ਪਿੱਛੇ ਹਾਂ। ਨੋ ਡਾਊਟ ਉਹਨਾਂ ਨੇ ਅਲਟੀਮੇਟਲੀ ਕਲੈਕਸ਼ਨ ਉਸ ਕੰਟਰੀ ਤੋਂ ਕਰਨੀ ਹੈ, ਬਟ ਇੱਕ ਵਾਰੀ ਤਾਂ ਉਹ ਖਤਮ ਹੋ ਰਿਹਾ ਜੀ ਸਭ ਕੁਝ। ਇਹ ਚੀਜ਼ ਹੈ ਜੀ।
ਬਹੁਤ ਬਹੁਤ ਧੰਨਵਾਦ ਸੋ ਇਸ ਤਰੀਕੇ ਦੇ ਨਾਲ ਦੇਖਿਆ ਕਿ ਆਪਾਂ ਅਮ, ਜਿਹੜੇ ਲਗਾਤਾਰ ਖਬਰਾਂ ਦੇਖ ਰਹੇ ਹਾਂ ਕਿ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਜਿਹੜਾ ਆ ਤਣਾਅ ਵੱਧਦਾ ਜਾ ਰਿਹਾ ਹੈ ਔਰ ਅਗਰ ਇਹ ਫੁੱਲ ਸਕੇਲ ਵਾਰ ਲੱਗ ਜਾਂਦੀ ਹੈ ਤਾਂ ਕਿਹੜੇ ਕਿਹੜੇ ਇਫੈਕਟ ਪੈ ਸਕਦੇ ਹੈ।
ਹਾਂਜੀ।
ਔਰ ਇਸ ਦੇ ਨਾਲ ਨਾਲ ਦੱਸ ਦਈਏ ਕਿ ਅ, ਜੋ ਵਾਰ ਹੁੰਦੀ ਹੈ, ਉਹ ਹਮੇਸ਼ਾ ਇਹ ਨਹੀਂ ਹੁੰਦਾ ਕਿ ਦੂਸਰੀ ਕੰਟਰੀ ਜਿਸ ਦੇ ਨਾਲ ਵਾਰ ਲੱਗਦੀ ਹੈ ਉਹਦੇ ਤੇ ਹੀ ਇਸ ਦਾ ਇਫੈਕਟ ਪੈਂਦਾ। ਤਾਂ ਜਿਹੜੀ ਕੰਟਰੀਜ਼ ਆਪਸ ਦੇ ਵਿੱਚ ਭਿੜ ਰਹੀਆਂ ਨੇ ਜਾਂ ਆਪਸ ਦੇ ਵਿੱਚ ਜੋ ਲੜਾਈ ਹੁੰਦੀ ਹੈ, ਤਾਂ ਉਹ ਦੋਨਾਂ ਦੇਸ਼ਾਂ ਨੂੰ ਹੀ ਇਸ ਦਾ ਜਿਹੜਾ ਝੱਲਣਾ ਪੈਂਦਾ ਲਾਸ। ਔਰ ਜ਼ਿਆਦਾਤਰ ਇਹ ਹੁੰਦਾ ਵਾ ਕਿ ਬਹੁਤ ਸਾਰੀ ਕੰਟਰੀਜ਼ ਵਿੱਚ ਭੁੱਖਮਰੀ ਵੀ ਜਿਹੜੀ ਹੈ ਉਹ ਸ਼ੁਰੂ ਹੋ ਜਾਂਦੀ ਹੈ। ਲੇਕਿਨ ਲੋਕਾਂ ਨੇ ਜਿਸ ਤਰੀਕੇ ਨਾਲ ਹੋਲਡ ਕਰਨਾ ਸ਼ੁਰੂ ਕੀਤਾ, ਖਾਣ ਪੀਣ ਦੀਆਂ ਜਿਹੜੀਆਂ ਵਸਤੂਆਂ ਨੇ ਉਹਨਾਂ ਨੂੰ ਇਕੱਠਾ ਕਰਨਾ ਸ਼ੁਰੂ ਕੀਤਾ ਔਰ ਖਾਸ ਕਰਕੇ ਪੰਜਾਬ ਅ, ਹ- ਹੋ ਗਿਆ, ਰਾਜਸਥਾਨ ਹੋ ਗਿਆ, ਗੁਜਰਾਤ ਹੋ ਗਿਆ, ਜੰਮੂ ਅਤੇ ਕਸ਼ਮੀਰ ਹੋ ਗਿਆ, ਜੋ ਕੋਈ ਬਾਰਡਰ ਸਟੇਟਸ ਨੇ, ਇਹਨਾਂ ਦੇ ਵਿੱਚ ਪਹਿਲਾਂ ਹੀ ਬਲੈਕ ਆਊਟ ਜਿਹੜਾ ਆ ਉਹ ਕੀਤਾ ਜਾ ਚੁੱਕਿਆ ਹੈ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ ਕਿ ਭਾਰਤ ਅਤੇ ਪਾਕਿਸਤਾਨ ਦੀ ਸਥਿਤੀ ਕੀ ਬਣਦੀ ਹੈ। ਸੋ ਵਧੇਰੀ ਅਪਡੇਟਸ ਜੁੜੇ ਰਹੋ Mitti ਚੈਨਲ ਦੇ ਨਾਲ।